ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਵਿੰਦਰ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਗੱਭਣ ਆ ਤੇ ਦੋ ਸੂਈਆਂ ਵਾ। ਤੇ ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਸਭ ਵਧੀਆ ਜੀ। ਤੇ ਵੇਖ ਗਿਆ ਜੀ ਮਾਲ ਫਿਰ?
ਹਾਂਜੀ ਹਾਂਜੀ, ਮਾਲ ਵਿਕ ਗਿਆ ਉਸ ਵੇਲੇ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਹਾਂਜੀ, ਹਰਵਿੰਦਰ ਸਿੰਘ, ਪਿੰਡ ਹਰੜ ਕਲਾਂ, ਨਵਾਂ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਚੁਰਾਸੀ ਤਿੰਨ ਚੁਹੱਤਰ ਅਠੱਤਰ ਦੋ ਛਿਆਨਵੇਂ।
ਠੀਕ ਹੈ, ਤੇ ਅੱਜ ਤਿੰਨ ਆ ਹਨਾ, ਇੱਕ ਗੱਭਣ ਤੇ ਦੋ ਸੂਈਆਂ।
ਹਾਂਜੀ ਹਾਂਜੀ, ਤਿੰਨ ਜੀ, ਦੋ ਸੂਈਆਂ। ਹਾਂਜੀ ਹਾਂਜੀ, ਗੱਬਣ ਦਿਖਾ ਦਿਓ।
ਪਹਿਲਾਂ ਫਿਰ ਗੱਭਣ ਹੀ ਦਿਖਾ ਦਈਏ। ਆਹ ਜਰਸੀ ਤੁਹਾਨੂੰ ਦਿਖਾਉਣੀ ਆ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਇਹ ਵੀਰ ਜੀ ਸੋਲਾਂ ਸਤਾਰਾਂ ਕਿਲੋ ਵਾਲੀ, ਸਿਆਲ 'ਚ ਚੌਦਾਂ ਪੰਦਰਾਂ ਕਿਲੋ ਜਿਹੜਾ ਦੁੱਧ ਦੇਈ ਜਾਊ ਬੜੇ ਆਰਾਮ ਨਾਲ।
ਠੀਕ ਆ, ਤੇ ਅਜੇ ਦਿਨ ਲੈ ਜਾਣੇ ਨੇ ਹਨਾ।
ਹਾਂਜੀ, ਹਾਂ, ਸੀਲ ਹੈ ਬਾਕੀ ਐ ਵਧੀਆ।
ਤੋਰੋ ਹਾਂ ਫਿਰ ਇੱਕ ਦਿਨ।
ਹਾਂਜੀ, ਤੁਰੇ ਆ ਸ਼ਾਂਤੀ ਨਾਲ ਘੁਮਾ ਲਈ।
ਬਾਕੀ ਚਿਹਰੇ ਦੇ ਵੀ ਚਲੋ ਖੂਬਸੂਰਤ ਆ, ਤੇ ਥਣ ਵੀ ਦੇਖ ਸਕਦੇ ਆ ਆਪਾਂ ਇਹਦੇ ਲਾਗੇ ਤੋਂ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਜਾਇਜ਼ ਹੀ ਕਰਦੀ ਹੈ ਗੱਜ ਨੇ, ਨਿੱਕੇ ਨਿੱਕੇ ਬਿਲਕੁਲ ਐ ਛੋਟੇ ਛੋਟੇ।
ਨਿੱਕੇ ਨਿੱਕੇ ਕਰੀਏ, ਕਿੰਨੇ ਦੀ ਫਿਰ ਇਹ ਮੁਕਾ ਦਈਏ?
ਪੈਂਤੀ ਹਜ਼ਾਰ ਇਹਦਾ ਮੁੱਲ ਆ, ਤੁਸੀਂ ਕਰ ਦਿਓ ਜੋ ਕਰਨਾ, ਕਰ ਦਿਓ ਜੋ ਜਾਇਜ਼ ਕਰ ਕਰ ਦਿਓ, ਕਰ ਦਿਓ।
ਅੱਛਾ, ਕਿੰਨੇ ਦੀ ਕਰ ਦਈਏ? ਇੱਕੋ ਵਾਰੀ ਜੈਸ ਨੋ ਕਰ ਦਈਏ ਫਿਰ ਬੱਤੀ ਹਜ਼ਾਰ ਦੀ ਦੇ ਦਈਏ।
ਠੀਕ ਹੈ, ਦੇ ਦਿਓ। ਹੋਰ ਹਜ਼ਾਰ ਕਰ ਦਿਓ ਵਿੱਚੋਂ ਮਾਂ,
ਠੀਕ ਹੈ ਜੀ, ਠੀਕ ਹੈ,
ਇਕੱਤੀ ਹਜ਼ਾਰ, ਪੂਰੇ ਇਕੱਤੀ ਹਜ਼ਾਰ ਦੀ ਦੇ ਦਾਂਗੇ।
ਇਕੱਤੀ ਹਜ਼ਾਰ ਦੀ।
ਇਕੱਤੀ ਹਜ਼ਾਰ ਦੀ ਦੇ ਦੇਣੀ ਹੈ।
ਹਾਂ
ਹਾਂਜੀ, ਜਰਸੀ ਵੈੜ ਦੂਜਾ।
ਠੀਕ ਹੈ,
ਹਾਂ, ਪੰਦਰਾਂ ਸੋਲਾਂ ਕਿਲੋ ਦੁੱਧ ਦੇਊਗੀ।
ਠੀਕ ਹੈ। ਤੇ ਆ ਸੂਈ ਸਵਾਈ ਆ?
ਹਾਂਜੀ ਹਾਂਜੀ, ਇਹ ਸੂਈ ਜੋ ਆ ਵੱਛਾ ਜੀ।
ਹਾਂਜੀ, ਹਾਂ, ਇਹ ਵੱਛਾ ਮਗਰ ਬਾਰਾਂ ਤੇਰਾਂ ਦਿਨਾਂ ਦਾ ਹੋਊ।
ਆਪ ਆਪਣੇ ਹਿਸਾਬ ਨਾਲ ਲਾ ਲਏ ਵੀ ਕਿੰਨੇ ਕੁ ਦਿਨਾਂ ਦਾ, ਤੁਹਾਡੇ ਸਾਹਮਣੇ ਹੀ ਆ ਜੋ ਵੀ ਆ।
ਹਾਂਜੀ ਹਾਂਜੀ, ਦੁੱਧ ਦੇ ਕੋਲ ਦਸ ਕਿਲੋ ਤਿਆਰ ਜੀ।
ਤੇ ਕਿੰਨਾ ਦੁੱਧ ਇਹਦੇ ਕੋਲ ਹੈਗਾ? ਦਸ
ਐ
ਠੰਡੀ ਸੀਲ ਸ਼ਾਹੀ,
ਕਿੱਲੋ ਪੱਕਾ ਦੁੱਧ।
ਹਾਂਜੀ ਬਿਲਕੁਲ, ਐ ਮੰਨ ਲਓ ਵਧੀਆ। ਆ ਵੇਖੋ, ਚਵਾ ਵੀ ਵੇਖ ਲਓ, ਇਸ ਤਰ੍ਹਾਂ ਹੀ ਬਿਨਾਂ ਰੱਸੀ ਤੋਂ ਹੀ।
ਠੀਕ ਆ,
ਆ ਵੇ
ਠੰਡੀ ਧੀਰੀ, ਉਂਝ ਵੀ ਸ਼ਾਹੀ ਵਾਲਾ ਪਿਓ।
ਖੋਲੋ ਫਿਰ, ਤੋਰ ਦੀ
ਐ ਸ਼ਾਹੀ ਵਾਲ, ਠੰਡੀ ਧੀਰੀ, ਮੋਟੀਆਂ ਧਾਰਾਂ, ਠੀਕ ਵਧੀਆ।
ਤੋਰ ਦੋ ਫਿਰ ਇੱਕ।
ਤੋਰ ਪੁੱਤ, ਇੰਨਾ ਵਧੀਆ ਵਿਖਾ ਲਓ ਤੁਹਾਨੂੰ।
ਬਾਕੀ ਖੜਨੀ ਤੁਸੀਂ ਆਪਣੀ ਮਰਜ਼ੀ ਨਾਲ ਆਪਣੀ ਚੁਆਈ ਕਰਕੇ।
ਦਸ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਪੱਕਾ ਹੈਗਾ ਵਾ।
ਹਾਂਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਜਾਇਜ਼ ਹੀ ਏ, ਬੱਤੀ ਹਜ਼ਾਰ ਜੇ।
ਅੱਛਾ,
ਹਾਂ, ਕਰ ਦੋ ਜੋ ਕਰਨਾ, ਹੋਰ ਘੱਟ ਕਰ ਦੋ, ਅਠਾਈ
ਤੀਹ ਦੀ ਦੇ ਦਈਏ? ਕਿੰਨੇ ਦੇ ਦਈਏ?
ਅਠਾਈ ਹਜ਼ਾਰ ਰੁਪਈਏ ਦੀ,
ਦੀ ਦੇ ਦੇ।
ਅਠਾਈ ਹਜ਼ਾਰ ਦੀ।
ਹਾਂ,
ਅਠਾਈ ਜੋ ਹਜ਼ਾਰ ਰੁਪਈਆ ਮਾਣ ਕਰਨਾ, ਪੂਰੇ ਸਤਾਈ ਹਜ਼ਾਰ ਰੁਪਈਏ ਦੀ ਦੇ ਦਾਂਗੇ।
ਅੱਛਾ, ਸਤਾਈ ਹਜ਼ਾਰ ਦੀ।
ਹਾਂ, ਮੁੰਡਾ ਆਂਦਾ ਯਾਰ ਕਹੋ ਪੂਰਿਆਂ 'ਚ ਹੀ ਦੇਣੀ ਆ।
ਆ ਛੋਟੇ ਵੀਰ ਨੇ ਆਉਂਦਿਆਂ ਕਹਿਦਾ, ਕਹਿੰਦੇ ਅੱਜ ਰੇਟ ਨਿੱਕੇ ਨਿੱਕੇ ਪਾਉਣੇ ਆ, ਕਹਿੰਦੇ ਕਿ ਅੱਜ ਪਹਿਲੇ ਪਹਿਲੇ ਫੋਨ ਤੇ ਵੇਚਣੀਆਂ ਵਾ।
ਆ ਤੁਹਾਨੂੰ ਕਹਿ ਨਹੀਂ ਰਿਹਾ ਸੀ। ਹਾਂ,
ਤੇ ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਬੋਲਾ ਜੇ
ਅੱਛਾ,
ਹਾਂਜੀ, ਬੋਲਾ ਬਣ ਡਿਆ ਨੇ।
ਅੱਠ ਕਿਲੋ ਜੋ ਬੋਲਾ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਅੱਜ ਚੌਥਾ ਦਿਨ ਜੇ, ਆ ਬੱਚਾ ਜੇ ਨਾਲ ਹੀ ਨਾੜੂ ਜੇ ਪੂਰਾ।
ਹਾਂ
ਕੋਈ ਵੀਰ ਆ ਜੇ ਤੇ ਬੋਲਾ ਪਿਆ ਦਾਂਗੇ,
ਹਾਂ, ਦੇਖ ਸਕਦੇ ਨਾੜੂ ਦੇ ਨਾਲ ਤਾਜ਼ਾ ਹੀ ਆ, ਗਿੱਲਾ ਹੀ ਆ ਜੇ ਨਾੜੂ ਨਾਲ।
ਮੁੰਡਾ ਕੀ ਆਖਣ ਡਿਆ? ਆਂਦਾ ਕੋਈ ਵੀਰ ਲੈਣ ਆਊ ਬੋਲਾ ਪਿਆਵਾਂਗੇ।
ਬੋਲਾ ਪਿਆਵਾਂਗੇ। ਇਹ ਨਾ ਕੋਈ ਆਖੇ ਵੀ ਲਿੱਸੀ, ਉਹ ਨਾ ਘਾਹ ਜਿਹਾ ਪਾਉਂਦੇ ਸੀ ਤੇ ਤਾਂ ਥੋੜੀ ਜਿਹੀ ਲਿੱਸੀ ਆ।
ਚਲੋ ਵਧੀਆ ਹੈ ਕਿ ਚਲੋ ਉਹ ਤੇ ਫਿਰ
ਸਾਡੇ ਕੋਲ ਨਾ ਪੱਠੇ ਵੀ ਨਹੀਂ ਖਾਣ ਡਈ, ਉਹ ਅਹ, ਘਾਹ ਹੀ ਬੜਾ ਜ਼ਿਆਦਾ ਪਾਉਂਦੇ ਸੀ ਮੰਨ ਲਓ ਘਰ।
ਇਹ ਕਿ ਜਿਹੋ ਜਿਹਾ ਸਰੀਰ ਉਹੋ ਜਿਹਾ ਮੁੱਲ ਹੋ ਜਾਣਾ ਵਾ।
ਹਾਂਜੀ ਹਾਂਜੀ, ਜੈ ਜੈ ਹੀ ਆ ਕਿ
ਬਸ ਉਹਨਾਂ ਕੀ ਨਾਰਮਲ ਹੀ ਕਰ ਦੇਣਾ ਕਿ ਦੁੱਧ
ਕਿੰਨਾ ਕੁ ਦੁੱਧ ਕਰੀ ਜਾਊਗੀ?
ਉਹ ਨੇੜੀਆਂ ਤੋਕੜਾਂ ਆਉਂਦੀਆਂ
ਦੁੱਧ ਇਹਨੇ ਬਾਰਾਂ ਕਿਲੋ ਜਿਹੜਾ ਨਹੀਂ ਹੈ, ਗਿਆਰਾਂ ਬਾਰਾਂ ਕਿਲੋ ਬੜੀ ਨਾਰਮਲ ਸੇਵਾ ਤੇ ਕਰੀ ਜਾਣਾ।
ਹਾਂਜੀ, ਬਾਕੀ ਕਈ ਵਾਰੀ ਇਹ ਹੈ ਕਿ ਪਸ਼ੂ ਚੰਗਾ ਹੁੰਦਾ ਤੇ ਪਰ ਸਾਂਭ ਨਹੀਂ ਕੀਤੀ ਜਾਂਦੀ ਹਨਾ, ਸਾਂਭੀ ਬੜੀ ਘੱਟ ਹੈ ਕਿਸੇ ਨੇ ਜਿੱਥੋਂ ਵੀ ਆਈ ਆ।
ਚਵਾਈ ਬੜੀ ਸਾਂਭ ਨਹੀਂ, ਹਾਂਜੀ ਹਾਂਜੀ ਹਾਂ ਹਾਂਜੀ। ਮੂੰਹ ਮਾ ਚਿਹਰਾ ਵੇਖੋ ਕਿੱਡਾ ਸੋਹਣਾ। ਹਾਂ
ਤੇ ਗਾੜੀ ਇਹ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ ਤੇ ਇਹ ਆ ਵੀ ਦੁੱਧੋਂ ਜਿਹੜਾ ਵਾ
ਹਾਂਜੀ।
ਫੇਸ ਕੁਆਲਿਟੀ।
ਬੋਦੀ ਵਾਲੀ ਵੇਖੋ ਉਂਝ ਵੈੜ ਆ, ਮੂੰਹ ਮਾ ਬੜਾ ਸੋਹਣਾ।
ਚਲੋ ਵਧੀਆ ਚਵਾਈ ਜਾਊਗੀ। ਹੈਗੀ ਆ ਜੇ ਵਹਿੜਾਂ 'ਚ ਹੀ ਆ,
ਹਾਂਜੀ।
ਕਈ ਵੀਰ ਸਾਂਭ ਬੜੀ ਘੱਟ ਕਰਦੇ ਆ।
ਹੂੰ ਚਵਾਈ ਬੜੀ ਮੋਟੀ ਹੈ।
ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਵੀਰ ਜੀ ਫਿਰ ਜਾਇਜ਼ ਹੀ ਜੀ।
ਕਿੰਨਾ?
ਦਸ ਕਿੰਨਾ
ਮੁੱਲ ਵੀਰ ਜੀ ਦਾ ਅਠਾਈ ਹਜ਼ਾਰ ਕਰਦੇ ਜੀ, ਕਰਾ ਲਓ ਜਿੰਨਾ ਮਾਣ ਕਰ,
ਅਠਾਈ ਹਜ਼ਾਰ। ਕਿੰਨੇ ਦੇ ਮੁਕਾਈਏ ਫਿਰ?
ਪੂਰੇ ਪੰਜੀ ਹਜ਼ਾਰ ਦੀ ਦੇ ਪੂਰੇ।
ਅੱਛਾ, ਪੰਜੀ ਹਜ਼ਾਰ ਦੇ।
ਹੁਣ ਇਹ ਚੋਂ ਛੋਟ ਹੀ ਹੋਣੀ ਜੀ।
ਠੀਕ ਆ,
ਆ?
ਹਾਂਜੀ, ਪੂਰੇ ਪੰਜੀ ਹਜ਼ਾਰ ਦੀ।
ਹਾਂ, ਨਾ ਹੀ ਮੰਨ ਲਓ,
ਹਾਂ ਨਾ
ਅੱਜ ਤੇ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ।
ਇਹਨੇ ਬਹੁਤਾ ਹੀ ਜ਼ਿਆਦਾ ਕਰਤਾ।
ਠੀਕ ਹੈ,
ਚਲੋ ਕੋਈ ਨਹੀਂ, ਜੋ ਕਰਤਾ ਠੀਕ ਹੈ।
ਉਂਝ ਉਹ ਵੀ ਬੋਲੇ ਤੇ ਬੋਲਾ ਵਾਂਗ ਇੰਨੇ ਦੀ ਵੀਰ ਜੀ ਤੋਕੜ ਨਹੀਂ ਆਉਂਦੀ ਜਿੰਨੀ ਆਪਾਂ ਤਾਜੀ ਵਹਿੜ ਦੇ ਦਿੱਤੀ ਹੈ।
ਚਲੋ ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਆਪਣੀ ਮਰਜ਼ੀ ਨਾਲ,
ਤਸੱਲੀ ਕਰਕੇ ਆਪਾਂ ਨੇ ਬਾਰ-ਬਾਰ ਹੀ ਇਹਨੇ ਚੋ ਚਵਾ ਕੇ ਵੀਡੀਓ ਕਾਲ ਤੇ ਆ, ਅਗਲਾ ਵੀ ਖੁਸ਼, ਆਪਾਂ ਵੀ ਖੁਸ਼।
ਆਪਣੀ ਮਰਜ਼ੀ ਨਾਲ ਕੋਈ ਵੇਖ ਕੇ ਖੜੇ,
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਪਸੰਦ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਹੀ ਰਹਿਣ ਦੇ।
ਹਾਂਜੀ ਹਾਂ ਹਾਂਜੀ।
ਹਾਂਜੀ, ਆਪਣੇ ਘਰ ਦੇ
ਬਾਕੀ ਜੋ ਵੀ ਆ ਇਹੀ ਕੁਝ ਆ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।